ਛੋਟੇ ਸਕੂਲ ਦੇ ਬੱਚੇ ਇਹਦੇ ਕੋਲ ਗੋਲਗੱਫੇ ਖਾਂਦੇ ਔਰ ਲਗਭਗ ਅੱਧੇ ਤੋਂ ਜ਼ਿਆਦਾ ਸਕੂਲ ਇਹਦੇ ਕੋਲ ਦੁਪਹਿਰ ਦੇ ਟਾਈਮ ਖੜਾ ਹੁੰਦਾ ਗੋਲਗੱਫੇ ਖਾਣ ਵਾਸਤੇ। ਆਹ ਦੇਖੋ ਕਿਸ ਤਰ੍ਹਾਂ ਇਹ ਪਸੀਨਾ ਪੂੰਝ ਰਿਹਾ। ਦੇਖੋ, ਇਹ ਜਿਹੜਾ ਰੁਮਾਲ ਹੈ ਨਾ ਇਹਦੇ ਕੋਲ, ਇਹੀ ਰੁਮਾਲ ਦੇ ਨਾਲ ਇਹਨੇ ਪਲੇਟਾਂ ਸਾਫ਼ ਕਰਨੀਆਂ ਬੱਚਿਆਂ ਨੂੰ ਦੇਣ ਤੇ ਪਹਿਲਾਂ। ਆਹ ਦੇਖੋ ਕਿੱਦਾਂ ਗਰਦਨ ਦੇ ਉੱਤੇ, ਸਾਰੇ ਸਰੀਰ ਦੇ ਉੱਤੇ ਪਹਿਲਾਂ ਇਹਨੇ ਆਪਣੀ ਸਫਾਈ ਕਰੀ। ਰੇਹੜੀ ਲੈ ਕੇ ਆਇਆ, ਇਹਨੂੰ ਪਸੀਨਾ ਪਿਆ ਤਾਂ। ਆਹ ਦੇਖੋ, ਖੁੱਲ੍ਹ ਗਏ ਸ਼ਰਟ ਦੇ ਬਟਨ, ਆਹ ਖੁੱਲ੍ਹ ਗਏ ਸ਼ਰਟ ਦੇ ਬਟਨ। ਇਹ ਤੋਂ ਬਾਅਦ ਇਹ ਦੇਖਿਓ ਇਹਦਾ ਹੱਥ ਕਿੱਥੇ ਕਿੱਥੇ ਘੁੰਮਦਾ ਤੇ ਕਿੱਥੇ ਕਿੱਥੇ ਦੀ ਇਹ। ਆਹ ਲਓ, ਕੱਛਾਂ ਦੇ ਵਿੱਚ ਫਸ ਗਈ ਭਾਈ। ਆਹ ਸਾਰੀਆਂ ਕੱਛਾਂ, ਗਰਦਨ ਹੋ ਗਈ ਸਫਾਈ ਕੱਛਾਂ ਦੀ। ਤੇ ਹਜੇ ਹੋਰ ਚੱਲਿਓ ਅੱਗੇ, ਵੀਡੀਓ ਹੈ ਪ੍ਰੋਪਰ, ਮੈਂ ਤੈਨੂੰ ਦੱਸ ਦੇਣੀ। ਜੇ ਸ਼ੱਕ ਹੋਇਆ ਮੇਰੇ ਤੇ ਲੈ ਲਈਂ, ਮੈਂ ਤੈਨੂੰ ਦਰਖਾਸਤ ਦਿੰਦਾ ਹੁਣੇ। ਤੂੰ ਬੰਦ ਕਰ ਦੇ ਯਾਰ ਪੁੱਤ, ਚਲੋ ਹੋਰ ਕੁਝ ਖਾਓ ਜਾ ਕੇ। ਖਬਰਦਾਰ ਜੇ ਇੱਥੇ ਕੋਈ ਰੇਹੜੀ ਪਰ ਖੜਿਆ ਇਹਦੀ ਪਰ। ਹੋਰ ਕੁਝ ਖਾਓ ਜਾ ਕੇ, ਜਿਹੜੀ ਚੀਜ਼ ਖਾਣੇ ਵਾਲੀ ਹੈ। ਤੁਸੀਂ ਪੈਸੇ ਦੇ ਕੇ ਜੇ ਕੱਛਾਂ ਦਾ ਪਾਣੀ ਪੀਣਾ, ਗੋਲਗੱਫਾ ਖਾਣ ਨਾ ਆਇਓ। ਆਹ ਦੇਖ ਲਓ, ਕਾਰਵਾਈ ਸ਼ੁਰੂ ਹੋ ਗਈ। ਬੱਚਿਆਂ ਨੇ ਆਪਣੀਆਂ ਆਪਣੀਆਂ ਬਾਟੀਆਂ ਫੜ ਲਈਆਂ ਤੇ ਹੁਣ ਲੱਗਿਆ ਜਵਾਨ ਸਪਲਾਈ ਕਰਨ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਵੀਰ ਜੀ, ਇੱਕ ਬੇਨਤੀ ਤੁਹਾਨੂੰ ਕਰਨੀ ਜੀ। ਆਹ ਜਿਹੜੀ ਤੁਸੀਂ ਗੋਲਗੱਪਿਆਂ ਦੀ ਰੇਹੜੀ ਦੇਖ ਰਹੇ ਹੋ, ਰਕੇਸ਼ ਗੋਲਗੱਪੇ, ਇਹ ਰੇਹੜੀ ਨਾ ਜੀ ਬਿਲਕੁਲ ਸੁਖਸਾਲ ਸਕੂਲ ਹੈ, ਜਿਹੜਾ ਸਾਡਾ ਬੜਾ ਸਕੂਲ ਹੈ, ਉਹਦੇ ਸਾਹਮਣੇ ਇੱਕ ਪ੍ਰਵਾਸੀ ਇਹ ਰੇਹੜੀ ਲਾਉਂਦਾ ਗੋਲਗੱਪੇ। ਆਹ ਦੇਖੋ ਕਿਸ ਤਰ੍ਹਾਂ ਇਹ ਪਸੀਨਾ ਪੂੰਝ ਰਿਹਾ। ਦੇਖੋ, ਇਹ ਜਿਹੜਾ ਰੁਮਾਲ ਹੈ ਨਾ ਇਹਦੇ ਕੋਲ, ਇਹੀ ਰੁਮਾਲ ਦੇ ਨਾਲ ਇਹਨੇ ਪਲੇਟਾਂ ਸਾਫ਼ ਕਰਨੀਆਂ ਬੱਚਿਆਂ ਨੂੰ ਦੇਣ ਤੇ ਪਹਿਲਾਂ। ਆਹ ਦੇਖੋ ਕਿੱਦਾਂ ਗਰਦਨ ਦੇ ਉੱਤੇ, ਸਾਰੇ ਸਰੀਰ ਦੇ ਉੱਤੇ ਪਹਿਲਾਂ ਇਹਨੇ ਆਪਣੀ ਸਫਾਈ ਕਰੀ। ਰੇਹੜੀ ਲੈ ਕੇ ਆਇਆ, ਇਹਨੂੰ ਪਸੀਨਾ ਪਿਆ ਤਾਂ। ਆਹ ਦੇਖੋ, ਖੁੱਲ੍ਹ ਗਏ ਸ਼ਰਟ ਦੇ ਬਟਨ, ਆਹ ਖੁੱਲ੍ਹ ਗਏ ਸ਼ਰਟ ਦੇ ਬਟਨ। ਇਹ ਤੋਂ ਬਾਅਦ ਇਹ ਦੇਖਿਓ ਇਹਦਾ ਹੱਥ ਕਿੱਥੇ ਕਿੱਥੇ ਘੁੰਮਦਾ ਤੇ ਕਿੱਥੇ ਕਿੱਥੇ ਦੀ ਇਹ। ਆਹ ਲਓ, ਕੱਛਾਂ ਦੇ ਵਿੱਚ ਫਸ ਗਈ ਭਾਈ। ਆਹ ਸਾਰੀਆਂ ਕੱਛਾਂ, ਗਰਦਨ ਹੋ ਗਈ ਸਫਾਈ ਕੱਛਾਂ ਦੀ। ਤੇ ਹਜੇ ਹੋਰ ਚੱਲਿਓ ਅੱਗੇ, ਵੀਡੀਓ ਦੇਖੀ ਜਾਇਓ, ਵੀਡੀਓ ਚੱਲਦੀ ਸ਼ੇਅਰ ਵੀ ਜ਼ਰੂਰ ਕਰਿਓ। ਕਾਰਵਾਈ ਚੱਲਦੀ ਹੈ ਹਜੇ ਵੀ, ਕੱਛਾਂ ਦੀ ਸਫਾਈ, ਗਰਦਨ ਦੀ ਸਫਾਈ, ਸਾਰੀ ਸਫਾਈ ਹਜੇ ਚੱਲ ਰਹੀ ਹੈ, ਸਫਾਈ ਅਭਿਆਨ ਇਹਦਾ। ਅੱਗੇ ਦੇਖਿਓ, ਆਪ ਹੱਥ ਨਹੀਂ ਧੋਤੇ, ਪੇ ਦੇ ਪੁੱਤ ਨੇ ਹੱਥ ਹੁੱਥ ਕੁਝ ਨਹੀਂ ਧੋਤਾ। ਅਗਲੀ ਕਾਰਵਾਈ ਸ਼ੁਰੂ ਕਰਤੀ ਆ, ਚੱਕਿਆ ਥੱਲਿਓਂ ਡੱਬਾ ਵੀ। ਕੈਨੀ ਜੇ ਬੱਚੇ ਵੀ ਆ ਗਏ ਉਧਰੋਂ। ਆਹ ਦੇਖੋ ਵੀ ਕੁੜੀਆਂ ਵੀ ਆ ਗਈਆਂ, ਬੱਚੀਆਂ ਸਾਡੀਆਂ, ਉਧਰ ਮੁੰਡੇ ਵੀ ਆ ਗਏ। ਬੱਚਿਆਂ ਦਾ ਆਣਾ ਸ਼ੁਰੂ ਹੋ ਗਿਆ ਕਿਉਂਕਿ ਛੁੱਟੀ ਹੋ ਗਈ, ਪਰ ਇਸ ਪੇ ਦੇ ਪੁੱਤ ਨੇ ਹੱਥ ਨਹੀਂ ਧੋਤੇ, ਹੱਥਾਂ ਵੱਲ ਨਹੀਂ ਗਿਆ ਇਹ ਬਿਲਕੁਲ। ਇਹ ਮੰਨਿਆ ਆਪਣੇ ਮੂੰਹ ਤੇ ਕਿ ਮੈਂ ਹੱਥ ਨਹੀਂ ਧੋਤੇ। ਅਗਲੀ ਕਾਰਵਾਈ ਦੇਖੋ, ਆਹ ਕੌਲੀਆਂ ਦੇਣ ਲੱਗਾ ਬੱਚਿਆਂ ਨੂੰ, ਬਾਟੀਆਂ। ਆ ਫੜਾਤੀਆਂ ਬਾਟੀਆਂ ਭਾਈ, ਬਾਟੀਆਂ ਫੜਾਤੀਆਂ। ਦੇਖੀ ਜਾਓ ਵੀਡੀਓ, ਸ਼ੇਅਰ ਜ਼ਰੂਰ ਕਰਿਓ। ਇਸ ਬੰਦੇ ਕੋਲ ਕੋਈ ਨਿਆਣਾ, ਕੋਈ ਸਿਆਣਾ ਬਿਲਕੁਲ ਵੀ ਗੋਲਗੱਫਾ ਖਾਣ ਨਾ ਆਇਓ। ਆਹ ਦੇਖ ਲਓ, ਕਾਰਵਾਈ ਸ਼ੁਰੂ ਹੋ ਗਈ। ਬੱਚਿਆਂ ਨੇ ਆਪਣੀਆਂ ਆਪਣੀਆਂ ਬਾਟੀਆਂ ਫੜ ਲਈਆਂ ਤੇ ਹੁਣ ਲੱਗਿਆ ਜਵਾਨ ਸਪਲਾਈ ਕਰਨ। ਉਹੀ ਹੱਥ ਜਿਹੜੇ ਪਹਿਲਾਂ ਕੱਛਾਂ 'ਚ ਤੇ, ਉਹੀ ਹੱਥ ਹੁਣ ਗੋਲਗੱਫੇ ਵਾਲੇ ਪਾਣੀ 'ਚ ਹੋਣੇ। ਆ ਲਓ, ਚੱਕਤਾ ਭਾਈ ਕੰਮ।
ਹੋ ਗਿਆ ਸ਼ੁਰੂ ਪ੍ਰੋਸੈਸ। ਆ ਲਓ, ਉਹੀ ਕੱਛਾਂ ਵਾਲੇ ਹੱਥ ਹੈ, ਹੱਥ ਨਹੀਂ ਧੋਤਾ, ਕੋਈ ਪਸੀਨਾ ਲੱਗਿਆ ਹੱਥਾਂ ਨੂੰ ਜਾਂ ਕੋਈ ਕੁਛ, ਕੋਈ ਮਤਲਬ ਨਹੀਂ, ਇਸ ਬੰਦੇ ਨੇ ਬੱਚਿਆਂ ਨੂੰ ਗੋਲਗੱਫੇ ਖਿਲਾਣੇ ਸ਼ੁਰੂ ਕਰਤੇ। ਗਏ ਇਹਦੇ ਕੋਲ, ਇਹਦੇ ਨਾਲ ਗੱਲਬਾਤ ਵੀ ਕਰੀ ਆ, ਉਹ ਵੀ ਤੁਹਾਨੂੰ ਨਾਲ ਜ਼ਰੂਰ ਸਾਂਝੀ ਕਰਾਂਗੇ। ਸਮਝ ਗਿਆ? ਮੇਰੇ ਕੋਲ ਵੀਡੀਓ ਹੈ ਪ੍ਰੋਪਰ, ਮੈਂ ਤੈਨੂੰ ਦੱਸ ਦੇਣੀ, ਜੇ ਸ਼ੱਕ ਹੋਇਆ ਮੇਰੇ ਤੇ ਲੈ ਲਈਂ, ਮੈਂ ਤੈਨੂੰ ਦਿਖਾ ਦਿੰਦਾ ਹੁਣੇ। ਤੂੰ ਬੰਦ ਕਰ ਦੇ ਯਾਰ ਪੁੱਤ, ਚਲੋ ਹੋਰ ਕੁਝ ਖਾਓ ਜਾ ਕੇ। ਖਬਰਦਾਰ ਜੇ ਇੱਥੇ ਕੋਈ ਰੇਹੜੀ ਪਰ ਖੜਿਆ ਇਹਦੀ ਪਰ। ਹੋਰ ਕੁਝ ਖਾਓ ਜਾ ਕੇ, ਜਿਹੜੀ ਚੀਜ਼ ਖਾਣੇ ਵਾਲੀ ਹੈ। ਤੁਸੀਂ ਪੈਸੇ ਦੇ ਕੇ ਜੇ ਕੱਛਾਂ ਦਾ ਪਾਣੀ ਪੀਣਾ, ਬੰਦ ਕਰ ਦੇ ਜੁਗਾੜ ਜਿਹਾ ਬਾਈ, ਠੀਕ ਹੈ? ਨਾ, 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 ਬੰਦ ਕਰ ਦੇ ਜੁਗਾੜ ਜਿਹਾ। ਤੈਨੂੰ ਮੈਂ ਦੱਸਤਾ, ਇੱਥੋਂ ਦੇ ਸਰਪੰਚ ਨੂੰ ਵੀ ਬੇਨਤੀ ਕਰਾਂਗੇ, ਜਿਹੜਾ ਇਹ ਮੌਜੂਦਾ ਹੈ, ਇਹ ਤੇਰਾ ਪੂਰਾ ਮੇਰੇ ਕੋਲ ਪ੍ਰੂਫ ਹੈ ਤੇਰਾ, ਮੈਂ ਬਿਨਾਂ ਪ੍ਰੂਫ ਦੇ ਗੱਲ ਨਹੀਂ ਕਰਦਾ, ਵਿਦ ਪ੍ਰੂਫ ਹੈ ਤੇਰਾ। ਇੱਥੋਂ ਜੁਗਾੜ ਜਿਹਾ ਬੰਦ ਕਰਵਾਉਣਾ। ਇਹ ਨਿਆਣੇ ਕੱਛਾਂ ਦਾ ਪਾਣੀ ਪੀਣ ਵਾਸਤੇ ਨਹੀਂ ਆਏ ਉਰੇ ਤੇਰਾ, ਸਮਝ ਗਿਆ? ਨਾ, ਨਾ, ਗਲਤੀ ਛੱਡ ਤੂੰ। ਤੇ ਤੈਨੂੰ 15 ਦਿਨ ਪਹਿਲਾਂ, ਮੈਂ ਤੈਨੂੰ 15 ਦਿਨ ਪਹਿਲਾਂ ਤੈਨੂੰ ਮਿਲਿਆ ਤਾਂ ਉੱਥੇ, ਤੈਂ ਮੈਨੂੰ ਜਵਾਬ ਇਹ ਦਿੱਤਾ ਤਾ, ਤੈਂ ਕਹਿੰਦਾ ਉਰੇ ਕੌਣ ਪੁੱਛਦਾ। ਮੈਂ ਤੈਨੂੰ 10 ਦਿਨ ਢਿੱਲ ਦੇਤੀ ਕਿ ਸ਼ਾਇਦ ਤੂੰ ਸੁਧਰ ਜਾਊ। ਹਜੇ ਵੀ ਤੇਰੇ ਇੱਕੋ ਪਾਣੀ, ਤੇਰੇ ਕੋਲ ਸਰਫ ਨਾਂ ਦੀ ਚੀਜ਼ ਨਹੀਂ ਕੋਈ, ਤੇਰੇ ਕੋਲ ਹੱਥ ਧੋਣ ਨੂੰ ਸਾਬਣ ਨਹੀਂ ਹੈ, ਤੇਰੇ ਕੋਲ ਹੱਥਾਂ 'ਚ ਪਾਉਣ ਨੂੰ ਦਸਤਾਨੇ ਨਹੀਂ ਹੈ। ਤੈਨੂੰ ਅਕਲ ਨਹੀਂ ਆਈ, ਤੈਨੂੰ ਚਾਹੀਦੇ ਪੈਸੇ, ਤੈਨੂੰ ਪੈਸੇ ਪਿਆਰੇ, ਤੈਨੂੰ ਆਹ ਨਿਆਣੇ ਨਹੀਂ ਦਿਖਦੇ ਲੋਕਾਂ ਦੇ। ਠੀਕ ਹੈ, ਸਮਝ ਗਏ ਸਾਰੇ? ਇਹਦੀ ਕੱਛਾਂ ਦਾ ਪਾਣੀ ਨਹੀਂ ਪੀਣਾ ਪੈਸੇ ਦੇ ਕੇ, ਕੁਝ ਹੋਰ ਖਾ ਪੀ ਲਓ।
ਨਵੀਂ ਅਪਡੇਟ ਲਈ ਹੁਣੇ ਸਬਸਕ੍ਰਾਈਬ ਕਰੋ shamsherrajpura ਤੇ ਬੈਲ ਆਈਕਨ ਨੂੰ ਦਬਾ ਦਿਓ।